ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਹੋਰ ਠੀਕ ਠਾਕ ਹੋ ਮੇਰੇ ਭਰਾ ਸਾਰੇ? ਆਹ ਦੇਖੋ, ਆਪਣੇ ਬੰਦੇ ਰੰਗ ਬਣਾ ਰਹੇ ਨੇਗੇ। ਜਿਹੜੇ ਵੀ ਭਰਾ ਆਪਣਾ ਚੈਨਲ ਦੇਖਦੇ ਆ, ਸਬਸਕ੍ਰਾਈਬਰ ਬਾਈ ਜ਼ਰੂਰ ਕਰ ਲਿਓ। ਆਪਣੇ ਭਰਾ ਦੇਖਦੇ ਬਹੁਤ ਜ਼ਿਆਦੇ ਆ ਯਾਰ, ਪਰ ਸਬਸਕ੍ਰਾਈਬਰ ਯਾਰ ਬਹੁਤ ਘੱਟ ਕਰਦੇ ਆ ਭਰਾ। ਯਾਰ ਸਬਸਕ੍ਰਾਈਬਰ ਬਾਈ ਜ਼ਰੂਰ ਕਰ ਲਿਆ ਕਰੋ ਆਪਣੇ ਚੈਨਲ ਨੂੰ, ਜਿਹੜੇ ਭਰਾ ਦੇਖਦੇ ਆ। ਇੱਕ ਜਿਹੜੇ ਵੀ ਮੇਰੇ ਭਰਾ ਬਾਹਰਲੀਆਂ ਕੰਟਰੀਆਂ ਤੋਂ ਨੇ, ਆਪਣਾ ਚੈਨਲ ਦੇਖਦੇ ਆ, ਬਹੁਤ ਬਹੁਤ ਧੰਨਵਾਦ ਉਹ ਭਰਾਵਾਂ ਦਾ। ਤੇ ਆਪਾਂ ਲੱਗੇ ਹੋਏ ਆ ਆਪਣਾ ਸੈਟਅੱਪ ਨਵਾਂ ਬਣਾਉਣ। ਆਹ ਬੱਚੇ ਆਪਾਂ ਤੋਂ ਕੰਮਕਾਰ ਕਰਕੇ ਨਿਕਲੇ ਨਹੀਂ ਸੀ ਬਾਹਰੇ। ਆਹ ਮੁੰਡਾ ਆਪਣਾ ਜਸ਼ਨ, ਇਹ ਨੈਣਾ ਦੇਵੀ ਗਿਆ ਹੋਇਆ ਸੀਗਾ, ਇਹ ਆ ਗਿਆ ਹੁਣ। ਇਹ ਬੱਚਿਆਂ ਦੇ ਲਾ ਕੇ ਰੰਗ ਰੁੰਗ ਅੱਜ ਕੱਢੂਗਾ ਬਾਹਰ, ਛਤਰੀਆਂ ਤੇ ਬਿਠਾਊਗਾ ਇਹਨਾਂ ਨੂੰ। ਤੇ ਆਪਾਂ ਲੱਗੇ ਹੋਏ ਆ ਕੰਮ ਕਰਨ, ਆਪਾਂ ਆਪ ਹੀ ਕਰ ਰਹੇ ਹਾਂ ਸਾਰਾ ਕੰਮ। ਆਹ ਵੀ ਆਪਾਂ ਸਾਰਾ ਆਪ ਬਣਾ ਰਹੇ ਹਾਂ। ਟਾਕੀਆਂ ਤੁਹਾਨੂੰ ਦਿਖਾਉਣੇ ਆਪਾਂ, ਆਹ ਦੇਖੋ, ਇਹ ਸਾਰੀਆਂ ਟਾਕੀਆਂ ਆਪਾਂ ਇਹਨਾਂ ਤੇ ਹੀ ਲਾਉਣੀਆਂ ਨੇ, ਆਹ ਸਾਰੇ ਤੇ। ਆਹ ਆਪਾਂ ਨੇ ਬਣਾਇਆ ਆਪਣੇ ਬੈਠਣ ਨੂੰ ਬੈੱਡ, ਇਹਦੇ ਉੱਤੇ ਆਪਾਂ ਗੱਦਾ ਸਿੱਟ ਲਿਆ ਕਰਾਂਗੇ, ਗੱਦਾ ਸਿੱਟ ਕੇ, ਠੀਕ ਹੈ। ਇੱਥੇ ਉੱਪਰ ਲਾ ਲਾਂਗੇ ਇੱਕ ਪੱਖੀ, ਇੱਕ ਆਪਾਂ ਇੱਧਰ ਕੂਲਰ ਲਾ ਲਾਂਗੇ। ਤੇ ਆਹ ਪੌੜੀ ਜਾਂਦੀ ਆ ਆਪਣੇ ਉੱਪਰ, ਇਹਦੇ ਉੱਪਰ ਆਪਾਂ ਛਤਰੀਆਂ ਲਾ ਲਿਆ ਕਰਾਂਗੇ ਆਪਣੀਆਂ, ਤੇ ਇੱਧਰ ਦੀ ਆਪਾਂ ਕਬੂਤਰ ਵਾੜ ਲਿਆ ਕਰਾਂਗੇ ਅੰਦਰ, ਠੀਕ ਆ। ਬਾਕੀ ਇਹ ਤਿਆਰ ਕਰ ਰਹੇ ਹਾਂ ਆਪਾਂ ਸਾਰਾ ਸੈਟਅੱਪ, ਨਾਲ ਦੀ ਨਾਲ ਦਿਖਾਈ ਜਾਂਦੇ ਆ ਭਰਾਵਾਂ ਨੂੰ। ਬਾਬਾ ਸੁੱਖ ਰੱਖੇ, ਵਧੀਆ ਤਿਆਰ ਹੋ ਜੇ ਸਾਰਾ। ਆਹ ਸਾਰੀ ਫੀਸ ਫੂਟਿੰਗ ਆ ਪੂਰੀ ਵਧੀਆ ਕਰ ਦਾਂਗੇ ਆਪਾਂ, ਸਾਰਾ ਕੁਝ ਅੰਡਰਗਰਾਉਂਡ ਕਰਾਂਗੇ, ਪੂਰੀ ਵਧੀਆ ਬਣਾਵਾਂਗੇ। ਬਾਬਾ ਸੁੱਖ ਰੱਖੇ।
ਹੈਂ ਬੱਬੂ?
ਹਾਂਜੀ।
ਜੇ ਥੋੜਾ ਥੋੜਾ ਇਹਦੇ ਚ ਲਾਲ ਤੇ ਹਰਾ ਰੰਗ ਪਾ ਦਈਏ ਕਾਲੇ ਚ?
ਇਹ ਜੇ ਰੰਗ ਇਹਨਾਂ ਨੂੰ ਮਿਲਾਵੇਂਗਾ, ਮਿਲਾ ਕੇ ਤੀਜਾ ਰੰਗ ਬਣ ਜੂਗਾ ਇੱਕ।
ਕਾਲਾ ਰਹਿੰਦਾ।
ਬਣ ਜੂ ਜੇ ਇੱਕ ਰੰਗ ਹੋਰ ਬਣਾਉਣਾ, ਇੱਕ ਸੀਸੀ ਹੋਰ ਚਾਹੀਦੀ ਹੈ। ਕੋਈ ਨਾ, ਤੈਨੂੰ ਸੀਸੀ ਦਾ ਕਰ ਦਿੰਨੇ ਹੱਲ। ਇਹ ਰੰਗਾਂ ਤੋਂ ਹੀ ਹੋਰ ਰੰਗ ਬਣ ਜਾਂਦਾ ਜੇ ਬਣਾਉਣਾ ਹੋਵੇ ਆਪਾਂ ਨੇ। ਇਹ ਤਿੰਨੇ ਰੰਗਾਂ ਤੋਂ। ਤੂੰ ਨਜ਼ਰ ਬੱਚੇ ਬੱਚੇ ਚੱਕ ਲਿਆ ਇੱਧਰੋਂ ਨਜ਼ਰ। ਆਹ ਜਾਲ ਲੈ ਜਾ। ਦੂਜਾ ਜਾਲ ਕਿੱਥੇ ਹੈਗਾ? ਊਂ ਤਾਂ ਮੀਂਹ ਆਉਣ ਵਾਲਾ, ਤੂੰ ਬੱਚੇ ਬਾਹਰੇ ਕੱਢਣ ਨੂੰ ਫਿਰਦਾਗਾ। ਦੇਖ ਲਾ, ਊਂ ਤਾਂ ਮੌਸਮ ਆਪਦਾ ਬਾਈ, ਆਪਾਂ ਨੂੰ ਤਾਂ ਪਤਾ ਨਹੀਂ, ਆਪਾਂ ਤਾਂ ਕੰਮ ਕਰਨ ਲੱਗੇ ਹੋਏ ਆ। ਆਹ ਮੁੰਡਾ ਆਪਣਾ ਮਿਸਤਰੀ ਖਾ ਰਿਹਾ ਰੋਟੀ ਹਜੇ। ਮੈਂ ਕਿਹਾ ਚੱਲ ਓਨਾ ਚਿਰ ਆਪਾਂ ਵੀਡੀਓ ਬਣਾ ਲੈਂਦੇ ਆਂਗੇ। ਠੀਕ ਹੈ ਜੀ।
ਇਹਨਾਂ ਦੇ ਵਿੱਚ ਆਪਾਂ ਨੂੰ ਕਮੈਂਟ ਕਰਕੇ ਦੱਸਿਓ ਵੀ ਆਪਾਂ ਇਹਨਾਂ ਵਿੱਚ ਕਲੀ ਕਰੀਏ ਜਾਂ ਇੱਕ ਲਾਲ ਜਿਹਾ ਰੰਗ ਆਉਂਦਾ ਆਪਾਂ ਉਹ ਕਰੀਏ। ਇਹ ਆਪਾਂ ਨੂੰ ਮੇਰੇ ਭਰਾ ਜਿੰਨੇ ਵੀ ਹੈਗੇ ਆਪਾਂ ਨੂੰ ਰਾਏ ਦਿਓ, ਜਿੰਨੇ ਆਪਣੇ ਆਪਾਂ ਨੂੰ ਪਿਆਰ ਕਰਨ ਵਾਲੇ ਆਪਣੇ ਭਰਾ ਸਾਰੇ ਜਾਣੇ ਆਪਾਂ ਨੂੰ ਰਾਏ ਦਿਓ ਵੀ ਆਪਾਂ ਇਹਦੇ ਵਿੱਚ ਕਲੀ ਕਰੀਏ ਜਾਂ ਇੱਕ ਲਾਲ ਜਿਹਾ ਰੰਗ ਹੁੰਦਾ ਜਿਹੜਾ ਆਪਾਂ ਕਿਲਿਆਂ ਤੇ ਕਰਿਆ ਹੁੰਦਾ ਉਹ ਕਰੀਏ। ਠੀਕ ਆ, ਇੱਕ ਆਹ ਉਰੇ ਰੰਗ ਜ਼ਰੂਰ ਕਰਾਂਗੇ ਆਪਾਂ। ਠੀਕ ਹੈ, ਬਾਕੀ ਦੇਖਦੇ ਆ, ਨਹੀਂ ਪਤਾ ਸਾਰੇ ਤੇ ਆਪਾਂ ਕਲਰ ਕਰ ਦਈਏ ਹਨਾ। ਬਾਕੀ ਹਜੇ ਆਹ ਜਿਹੜਾ ਬਾਹਰੇ ਆਪਾਂ ਆਹ ਬਣਾਇਆ ਹੈਗਾ, ਹਜੇ ਜਿਹੜਾ ਲਾਈਆਂ ਨੇ ਜਾਲੀਆਂ, ਇਹਨਾਂ ਤੇ ਵੀ ਹਜੇ ਰੰਗ ਆਪਣਾ ਰਹਿੰਦਾ ਕਰਨ ਵਾਲਾ। ਠੀਕ ਆ, ਆਹ ਇੱਕ ਰੱਖਣਾ ਆਪਣਾ, ਆਪਣੇ ਡੌਗੀ ਨਹੀਂ ਰੋਕ ਲਿਆ ਸਪੈਸ਼ਲ, ਪੈਂਟਰ ਕੁੱਤਾ ਆਪਣੇ ਕੋਲੇ ਆਹ ਪਿਆ ਵਿੱਚ ਸੁੱਤਾ ਆਰਾਮ ਨਾਲ। ਇਹ ਕਹਿੰਦਾ ਮੈਨੂੰ ਦੇ ਦਿਓ ਇੱਕ ਖਾਨਾ। ਖਾ ਲਈ ਰੋਟੀ ਮਿੱਤਰਾ? ਪੀ ਲਾ ਪਾਣੀ ਪੂਣੀ। ਪਾਣੀ ਦੇਵਾਂ? ਪਾਣੀ ਉਹ ਪਿਆ ਉਧਰ, ਪਾਣੀ ਪੂਣੀ ਪੀ ਲਾ। ਦੇਖਦੇ ਆ ਮਿੱਤਰੋ ਬਣਾ ਕੇ। ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਉਮੀਦ ਹੈ ਕਬੂਤਰ ਸਾਰਿਆਂ ਦੇ ਬਾਈ ਵਧੀਆ ਹੋਣਗੇ। ਲਓ ਭਰਾਵੋ, ਅੱਜ ਬਹੁਤ ਦਿਨਾਂ ਬਾਅਦ ਵੀਡੀਓ ਪਾ ਰਹੇ ਆਂਗੇ ਆਪਾਂ, ਤੇ ਬਹੁਤ ਬਹੁਤ ਧੰਨਵਾਦ ਜਿਹੜੇ ਭਰਾ ਆਪਣੇ ਵੀਡੀਓ ਆਪਣੀਆਂ ਦੇਖਦੇ ਆ, ਦੇਖਦੇ ਰਿਹਾ ਕਰੋ ਭਰਾ। ਆਪਾਂ ਲੱਗੇ ਹੋਏ ਸੀ ਨਵਾਂ ਸੈਟਅਪ ਬਣਾਉਣ ਤੇ ਅੱਜ ਆਪਣਾ ਸੈਟਅਪ ਵੀ ਹੋ ਗਿਆ ਕਲੀਅਰ। ਵੀਡੀਓ ਦੇਖਿਓ ਧਿਆਨ ਨਾਲ, ਤੁਹਾਨੂੰ ਸਾਰਾ ਸੈਟਅਪ ਦਿਖਾਵਾਂਗੇ ਆਪਣਾ ਜਿਹੜਾ ਬਣਾਇਆ ਆਪਾਂ ਨੇ। ਤੇ ਬੱਚੇ ਵੀ ਕੁਛ ਬੈਠੇ ਸੀਗੇ, ਬਾਹਰ ਕੱਢੇ ਆਪਾਂ ਨੇ ਅੱਜ। ਮਹਾਂ ਚੱਲ ਦੇ ਲੈਣਗੇ ਗੇੜੇ, ਬਹਿੰਦੇ ਹੈਗੇ ਉੱਡ ਉੱਡ। ਆਹ ਬੱਚੇ ਆ ਆਪਣੇ। ਸੁਬਾਹ ਪਹਿਲਾਂ ਥੋੜ੍ਹੇ ਜਿਹੇ ਬਿਜੀ ਸੀਗੇ, ਇੱਕ ਆਪਾਂ ਮਾੜਾ ਜਿਹਾ ਰਿਸ਼ਤੇਦਾਰੀ 'ਚ ਚਲੇ ਗਏ ਸੀਗੇ, ਤਾਂ ਕਰਕੇ ਪਹਿਲਾਂ ਸੁਬਾਹ ਬਣਾਉਣੀ ਸੀ ਵੀਡੀਓ ਆਪਾਂ ਨੇ, ਤੇ ਆਪਾਂ ਤਾਂ ਫਿਰ ਬਣਾਈ ਨਹੀਂ ਗਈ। ਆਪਾਂ ਹੁਣ ਫ੍ਰੀ ਹੋਏ ਸੀਗੇ। ਲਲਿਤ ਮਹਾਂ ਅੱਜ ਨਵਾਂ ਸੈਟਅਪ, ਇਹਦੇ ਵਿੱਚ ਆਪਾਂ ਬੱਚੇ ਛੱਡ ਦਈਏ। ਛਤਰੀ ਦੱਸਿਓ ਬਈ ਆਪਣੀ ਭਰਾ ਕਿੱਦਾਂ ਦੀ ਲੱਗੀ, ਕੱਪੜਾ ਛਤਰੀ ਦਾ। ਆਹ ਆਪਣੇ ਬੱਚੇ ਆ, ਉਰੇ ਗਜਾਵਾਂਗੇ ਬੱਚੇ ਆਪਾਂ। ਪਹਿਲਾਂ ਆਪਣੇ ਕਬੂਤਰ ਉੱਡਦੇ ਹੁੰਦੇ ਸੀ ਇੱਧਰ ਆਪਣੀ ਕੋਠੀ ਤੇ, ਤੇ ਹੁਣ ਆਪਾਂ ਕਬੂਤਰ ਉਡਾਵਾਂਗੇ ਉਰੇ। ਆਹ ਆਪਣੀਆਂ ਛਤਰੀਆਂ ਲੱਗੀਆਂ ਹੋਈਆਂ ਨੇਗੀਆਂ। ਤੇ ਆਜੋ ਤੁਹਾਨੂੰ ਦਿਖਾਉਣੇ ਆਪਣਾ ਨਵਾਂ ਸੈਟਅਪ ਥੱਲੇ।
ਨੀਚੇ ਬਣਾਇਆ ਆਪਾਂ ਹਜੇ। ਆਹ ਇੱਥੋਂ ਆਪਾਂ ਕਲੀਅਰ ਕਰਨਾ ਆ ਸਾਰਾ। ਆਹ ਦੇਖੋ ਆਪਣਾ ਸੈਟਅਪ ਕਰਿਆ ਜਿਹੜਾ ਅੱਜ ਆਪਣੀ ਮਹੂਰਤ ਹੈ ਇਹਦੀ। ਬਾਬਾ ਚੜ੍ਹਦੀ ਕਲਾ ਰੱਖੇ, ਤੰਦਰੁਸਤੀਆਂ ਅਰਦਾਸ ਕਰਿਓ ਬਾਈ, ਜਿਹੜੇ ਵੀ ਭਰਾ ਆਪਾਂ ਨੂੰ ਪਿਆਰ ਕਰਦੇ ਆ, ਆਪਣੇ ਕਬੂਤਰਾਂ ਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਆਹ ਆਪਾਂ ਬਣਾਇਆ ਨਵਾਂ ਸੈਟਅਪ, ਦੱਸਿਓ ਭਰਾ ਕਿੱਦਾਂ ਲੱਗਿਆ। ਪੈਸੇ ਬਹੁਤ ਲੱਗ ਗਏ ਪਰ ਆਪਣੇ ਤੇ। ਆਹ ਦੇਖ ਲਓ, 1, 2, 3, 4, 5, 6 ਖਣਾਂ ਦਾ ਬਣਾਇਆ ਆਪਾਂ ਨੇ। ਹਜੇ ਮਾੜੀ ਮੋਟੀ ਦਿੱਕਤ ਰਹਿੰਦੀ ਆ ਹਜੇ ਵੀ, ਜਾਣੀ ਕਿ ਪਰੇਸ਼ਾਨੀ ਕਰੀ ਜਾਂਦੇ ਆ ਹੌਲੀ ਹੌਲੀ ਦੂਰ। ਇੱਥੇ ਆਪਾਂ ਪੈਣ ਨੂੰ ਬਣਾਇਆ ਆਹ ਆਪਣੇ, ਇੱਥੇ ਪਿਆ ਕਰਾਂਗੇ ਆਪਾਂ। ਆਹ ਫੀਡਿੰਗ ਕਰਾ ਲਈ ਆਪਾਂ ਨੇ। ਇੱਕ ਮਿੰਟ, ਪੱਖਾ ਬੰਦ ਕਰ ਦਈਏ ਆਪਾਂ ਆਪਣਾ। ਆਹ ਆਪਣਾ ਅਸੀਲ ਮੁਰਗਾ ਬੱਚਾ ਲਿਆਂਦਾ, ਆਪਣੇ ਘਰ ਦਾ ਹੀ ਆਉਂਦਾ ਇਹ। ਦੱਸਿਓ ਕਿੱਦਾਂ ਲੱਗਿਆ ਬੱਚਾ। ਉਹ ਆਪਣੇ ਬੱਚਿਆਂ ਦੇ ਰੱਖੇ ਹੋਏ ਨੇ ਸਾਹੇ। ਅੱਜ ਆਪਾਂ ਇਹਦੇ ਵਿੱਚ ਪਾਇਆ ਆਹ ਸਾਰਾ ਮਿੱਟੀ ਮੁੱਟੀ ਪਾਈ ਆ ਥੋੜ੍ਹੀ ਥੋੜ੍ਹੀ, ਹਜੇ ਖਿਲਾਰੀ ਜਾਂਦੇ, ਜਿੱਦਾਂ ਇਹਦਾ ਸੁੱਕੀ ਜਾਊ ਨਾ ਉੱਦਾਂ ਉੱਦਾਂ ਆਪਾਂ ਇਹਦੇ ਵਿੱਚ ਥੋੜ੍ਹੀ ਥੋੜ੍ਹੀ ਮਿੱਟੀ ਖਿਲਾਰੀ ਜਾਂਦੇ ਹੈਗੇ। ਆਹ ਦੇਖੋ ਕਬੂਤਰ ਅੱਜ ਆਪਾਂ ਦੇਖਦੇ ਹਾਂ ਇਹਦੇ ਵਿੱਚ ਛੱਡਾਂਗੇ ਇੱਕ ਅੱਧਾ ਜੋੜਾ ਤਾਂ ਲਿਆ ਕੇ ਮਹੂਰਤ ਕਰਾਂਗੇ ਹਨਾ। ਬਾਕੀ ਜਿਹੜੇ ਉੱਪਰ ਬੱਚੇ ਬੈਠੇ ਆ ਉਹ ਆਪਾਂ ਹੁਣ ਉਰੀ ਰੱਖਿਆ ਕਰਾਂਗੇ, ਆਪਣੇ ਉੱਡਣ ਵਾਲੇ ਕਬੂਤਰ ਵੀ ਬਾਈ ਉਰੀ ਰੱਖਿਆ ਕਰਾਂਗੇ ਆਪਾਂ ਇਹਦੇ ਵਿੱਚ। ਠੀਕ ਹੈ ਬਾਈ, ਦੱਸਿਓ ਕਿੱਦਾਂ ਲੱਗਿਆ ਭਰਾ। ਆਹ ਆਪਾਂ ਬਣਾਇਆ ਇੰਨੇ ਕੁ ਖਾਨੇ, ਇਹ ਖਾਨਿਆਂ ਦਾ ਬਹੁਤ ਜ਼ਿਆਦਾ ਫਾਇਦਾ ਹੈ, ਪਤਾ ਵੀ ਆ ਭਰਾਵਾਂ ਨੂੰ ਹਨਾ। ਦੱਸਿਓ ਕਿੱਦਾਂ ਲੱਗਿਆ ਆਪਣਾ ਸਿਸਟਮ, ਕਿਉਂਕਿ ਬਈ ਇਹ ਚੀਜ਼ਾਂ ਜ਼ਰੂਰੀ ਹੋ ਗਈਆਂ। ਜੇ ਹੁਣ ਮੰਨ ਲਓ ਕਹਿੰਦੇ ਨਹੀਂ ਹੁੰਦੇ ਭਲਵਾਨ ਤਕੜਾ, ਜੇ ਤਕੜੇ ਭਲਵਾਨ ਨੂੰ ਆਪਾਂ ਢਾਉਣਾ ਗਾ ਤਾਂ ਆਪਾਂ ਨੂੰ ਮਿਹਨਤ ਵੀ ਤਕੜੇ ਭਲਵਾਨ ਜਿੰਨੀ ਕਰਨੀ ਪੈਣੀ ਆ ਅਤੇ ਖੁਰਾਕ ਵੀ ਉਹਦੇ ਜਿੰਨੀ ਕਰਨੀ ਪੈਣੀ ਆ ਹੈ ਨਾ, ਫੈਸਿਲਿਟੀ ਵੀ ਉਨੀ ਚਾਹੀਦੀ ਆ। ਇਹ ਚੀਜ਼ਾਂ ਦੀ ਆਪਾਂ ਨੂੰ ਦਿੱਕਤ ਆਉਂਦੀ ਸੀ ਪਹਿਲਾਂ, ਤਾਂ ਕਰਕੇ ਆਪਾਂ ਨੇ ਹੁਣ ਇਹ ਕਰਿਆ। ਹੁਣ ਜਿਵੇਂ ਆਪਾਂ ਤੇ ਬੱਚੇ ਵੀ ਸੇਲ ਕਰਦੇ ਹੁੰਦੇ ਹਾਂ, ਕਈ ਵਾਰ ਨਾ ਹੋ ਜਾਂਦਾ ਇੱਦਾਂ ਕੋਈ ਚੀਜ਼ ਦੇ ਵਿੱਚ ਕੋਈ ਪਰਮਾਤਮਾ ਜਾਂ ਬੰਦਾ ਵੜਿਆ ਨਹੀਂ ਹੁੰਦਾ। ਮੰਨ ਲਾ ਕਈ ਵਾਰ ਜੋੜੀ ਚੰਗੀ ਹੁੰਦੀ ਆ, ਉਹਦੇ ਬੱਚੇ ਗਾਹਾਂ ਉੱਡਦੇ ਨਹੀਂ ਹੈਗੇ, ਉਹਦਾ ਕਾਰਨ ਇਹੀ ਹੁੰਦਾ ਗਾ। ਹੁਣ ਬੱਚੇ ਜਿਹੜੇ ਵੀ ਹੋਇਆ ਕਰਨਗੇ ਬਿਲਕੁਲ ਪਿਓਰਟੀ ਦੇ ਵਿੱਚ ਆਇਆ ਕਰਨਗੇ। 18 ਕੁ ਖਾਨੇ ਬਣਾਏ ਨੇ ਆਪਾਂ ਨੇ ਹੁਣ ਇਹ, ਇਹ ਤੋਂ ਬਾਅਦ ਇਹਦੇ ਉੱਪਰ ਬਣਾ ਦਾਂਗੇ ਹੋਰ, ਜਮਾਂ ਸਿਖਰ ਲਾ ਦਾਂਗੇ ਆਪਾਂ ਧੁਰ ਤੱਕ।
ਆ ਸਾਡੇ ਮੇਰਾ ਵੱਡਾ ਡੈਡੀ ਆ ਇਹ, ਮਾਈ ਚਾਚੂ ਫਾਦਰ, ਇਹਨਾਂ ਨੂੰ ਵੀ ਫੁੱਲ ਸ਼ੌਂਕ ਆ, ਇਹ ਵੀ ਇੰਟਰਸਟ ਦਿੰਦੇ ਆ ਫੁੱਲ। ਜੇ ਸ਼ੌਂਕ ਆ ਸਾਰੇ ਟੱਬਰ ਨੂੰ ਬਈ ਫੇਰ ਆ, ਆਪਣੇ ਸਾਰੇ ਪਰਿਵਾਰ ਨੂੰ ਸ਼ੌਂਕ ਆ, ਆਪਣੀ ਹੈਲਪ ਕਰਦੇ ਆ ਤਾਂ ਕਰਕੇ, ਕਿਉਂਕਿ ਆਪਣੇ ਦਾਦੇ ਉਰੀਆਂ ਨੂੰ ਵੀ ਫੁੱਲ ਸ਼ੌਂਕ ਤੀ ਜਾਨਵਰਾਂ ਦਾ, ਆਪਾਂ ਨੂੰ ਵੀ ਫੁੱਲ ਸ਼ੌਂਕ ਆ, ਸਪੋਰਟ ਆ, ਤਾਂਹੀਓ ਆਪਾਂ ਆਹ ਕੰਮ ਕਰ ਰਹੇ ਹਾਂਗੇ। ਇਹਦੇ ਵਿੱਚ ਆਪਾਂ ਛੱਡਦੇ ਹਾਂ ਲਿਆ ਕੇ ਜਾਨਵਰ, ਹੁਣ ਦਿਖਾਉਣੇ ਆ ਫਿਰ ਤੁਹਾਨੂੰ ਕਿਹੜੇ ਕਿਹੜੇ ਜੋੜੇ ਛੱਡੇ ਆਪਾਂ ਇਹਦੇ ਵਿੱਚ। ਲਿਆਉਣੇ ਕਬੂਤਰ ਚੱਕ ਕੇ ਉੱਪਰੋਂ, ਤੇ ਬੱਚੇ ਵੀ ਇਹਦੇ ਵਿੱਚ ਹੀ ਛੱਡਿਆ ਕਰਾਂਗੇ ਉੱਡਣ ਵਾਲੇ ਆਪਾਂ। ਇੱਥੇ ਬਾਂਸ ਬੂਸ ਪਾ ਦਾਂਗੇ ਫੁੱਲ ਉੱਪਰ, ਆਪਾਂ ਬਾਂਸਾਂ ਤੇ ਬਹਿ ਜਾਇਆ ਕਰਨਗੇ ਉੱਪਰ ਬੱਚੇ। ਲਓ ਬਾਈ, ਕਰਤਾ ਮਹੂਰਤ, ਬਾਬਾ ਸੁੱਖ ਰੱਖੇ, ਲਾਲਾਂ ਵਾਲਾ ਪੀਰ ਮਹਾਰਾਜ, ਬਾਬਾ ਚੜ੍ਹਦੀ ਕਲਾ 'ਚ ਰੱਖੇ ਬਿਮਾਰੀਆਂ ਠਮਾਰੀਆਂ ਤੋਂ। ਰੱਖੜੀ ਵੀ ਬੰਨ੍ਹਤੀ ਆਪਣੇ ਸੈਟਅਪ ਤੇ, ਤੇ ਬੱਚੇ ਵੀ ਛੱਡਤੇ ਅੰਦਰ। ਦੇਖਿਆ ਖੋਲ੍ਹ ਕੇ ਛੱਡਤੇ, ਉਹ ਛੱਡਤੇ ਆਪਾਂ ਬੱਚੇ ਅੰਦਰ। ਬਾਕੀ ਅੱਜ ਹਨੇਰਾ ਹੋ ਗਿਆ ਬਾਈ, ਕੱਲ੍ਹ ਨੂੰ ਆਪਾਂ ਛੱਡਾਂਗੇ ਬੱਚੇ 'ਚ, ਵੱਡੇ ਕਬੂਤਰ ਜੋੜੇ ਵੀ ਛੱਡਾਂਗੇ ਆਪਾਂ ਇਹਦੇ ਵਿੱਚ। ਤਕਰੀਬਨ ਆਪਾਂ ਕੁੱਕੜ ਤੇ ਦੋ ਸਾਹੇ ਤੇ ਬੱਚੇ, 15 ਬੱਚੇ ਛੱਡਤੇ ਜੇ ਪੂਰੇ ਗਿਣ ਕੇ, ਠੀਕ ਹੈ ਜੀ। ਬਾਕੀ ਆਪਾਂ ਤੁਹਾਨੂੰ ਕੱਲ੍ਹ ਨੂੰ ਦਿਖਾਉਣੇ ਆ ਹੋਰ ਜਿਹੜਾ ਕੁਛ ਛੱਡਾਂਗੇ ਇਹਦੇ ਵਿੱਚ ਆਪਾਂ, ਠੀਕ ਆ। ਬਾਬਾ ਮਿਹਰ ਰੱਖੇ, ਤੰਦਰੁਸਤੀਆਂ ਬਖਸ਼ੇ, ਹੋਰ ਆਪਾਂ ਨੂੰ ਕੁਛ ਨਹੀਂ ਚਾਹੀਦਾ। ਆਪਣੀ ਵੀਡੀਓ ਜਿਹੜੇ ਆਪਣੇ NRI ਵੀਰ ਦੇਖਦੇ ਆ, ਬਹੁਤ ਬਹੁਤ ਧੰਨਵਾਦ ਭਰਾਵਾਂ ਦਾ ਉਹਨਾਂ ਦਾ, ਜਿਹੜੇ ਆਪਾਂ ਨੂੰ ਲਾਈਕ ਕਰਦੇ ਆ। ਆਪਾਂ ਛੱਡਤੇ ਬੱਚੇ, ਹਜੇ ਬੱਲਬ ਆ ਨਾ ਆਪਾਂ ਇੱਕ ਲਾਇਆ ਇਹਦੇ ਵਿੱਚ, ਤਾਂ ਕਰਕੇ ਰੋਸ਼ਨੀ ਬਹੁਤ ਜ਼ਿਆਦਾ ਘੱਟ ਹੈਗੀ। ਕੱਲ੍ਹ ਨੂੰ ਆਪਾਂ ਹੋਰ ਛੱਡਾਂਗੇ ਇਹਦੇ ਵਿੱਚ। ਓਕੇ ਬ੍ਰੋ ਜੀ। ਆਹ ਸਮਾਨ ਵੀ ਜਿਹੜਾ ਮਾੜਾ ਮੋਟਾ ਰਹਿੰਦਾ, ਆਪਾਂ ਕੱਲ੍ਹ ਨੂੰ ਕੱਢ ਦਾਂਗੇ ਇਹਦੇ ਵਿੱਚੋਂ ਬਾਹਰ। ਇੱਥੇ ਕਢਾਇਆ ਕਰਾਂਗੇ ਬੱਚੇ ਆਪਾਂ ਹੁਣ, ਕੁਛ ਉਰੇ ਕੁਛ ਉੱਪਰ, ਸਾਰੇ ਕਿਤੇ ਆਪਾਂ ਬਾਬਾ ਸੁੱਖ ਰੱਖੇ ਜੋੜੀਆਂ ਲਾਇਆ ਕਰਾਂਗੇ। ਪਹਿਲਾਂ ਕਿਉਂਕਿ ਆਪਣੇ ਲਵੇ ਥਾਂ ਘੱਟ ਸੀ ਬਾਈ ਬੱਚੇ ਕਢਾਉਣ ਨੂੰ, ਤੇ ਤਾਂ ਕਰਕੇ ਆਪਾਂ ਬੱਚੇ ਹੁਣ ਜਿਹੜੇ ਭਰਾਵਾਂ ਨੂੰ ਸੇਲ ਕੀਤੇ ਸੀਗੇ, ਉਹ ਭਰਾਵਾਂ ਦਾ ਵਧੀਆ ਰਿਸਪੌਂਸ ਆਇਆ ਗਾ, ਵਧੀਆ ਉੱਡਿਆ ਸਾਰਿਆਂ ਕੋਲੇ, ਤਾਂ ਕਰਕੇ ਆਪਾਂ ਆਹ ਚੀਜ਼ ਬਣਾਈ ਆ। ਸਾਰੇ ਭਰਾਵਾਂ ਦੀ ਸਹਿਯੋਗ ਨਾਲ, ਉਹਨਾਂ ਦੀ ਬਦੌਲਤ ਆਪਾਂ ਸਾਰਾ ਕੁਛ ਬਣਾਇਆ ਇਹ, ਹੈ ਨਾ। ਤੇ ਅੱਗੇ ਵਧੀਆ ਰਿਜ਼ਲਟ ਆਊਗਾ, ਠੀਕ ਹੈ ਜੀ। ਇਹਦੇ ਵਿੱਚ ਮਿੱਟੀ ਰਹਿ ਗਈ ਥੱਲੇ ਪਾਉਣ ਵਾਲੀ, ਹੁਣ ਕੱਲ੍ਹ ਨੂੰ ਦੇਖਦੇ ਆਪਾਂ ਇਹਦੇ ਵਿੱਚ ਮਿੱਟੀ ਪਾਵਾਂਗੇ। ਜਿਹੜੇ ਵੀ ਭਰਾ ਆਪਣੇ ਚੈਨਲ ਨੂੰ ਦੇਖਦੇ ਆ, ਸਬਸਕ੍ਰਾਈਬਰ ਜ਼ਰੂਰ ਕਰ ਲਿਓ। ਓਕੇ ਭਰਾ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਮਿਲਦੇ ਆਪਾਂ ਕੱਲ੍ਹ ਨੂੰ।